ਸਰਪੰਚੀ ਬਣੀ ਮੁੱਛ ਦਾ ਸਵਾਲ।
ਨਹੀਂ ਆਉਣਾ ਕਿਸੇ ਨੇ।
ਸਰਪੰਚੀ ਪਿੱਛੇ ਲੱਗੀ 2 ਕਰੋੜ ਦੀ ਬੋਲੀ।
2 ਕਰੋੜ 5 ਸਾਲਾਂ 'ਚ ਜਿੰਨਾ ਮਰਜ਼ੀ ਸਰਪੰਚ ਜਦੋਂ ਮਨੋਂ ਬੁਲਾ ਕੇ ਨਹੀਂ ਲਾ ਸਕਦਾ।
ਪੰਜਾਬ ਦੇ ਵਿੱਚ ਜਿੱਥੇ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ, ਉੱਥੇ ਦੱਸ ਦਈਏ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਆਪਣੀ ਸਹਿਮਤੀ ਦੇ ਨਾਲ, ਸਰਬਸੰਮਤੀ ਦੇ ਨਾਲ ਜੋ ਹੈ ਸਰਪੰਚ ਪੰਚ ਚੁਣੇ ਜਾ ਰਹੇ ਨੇ, ਲੇਕਿਨ ਦੂਜੇ ਪਾਸੇ ਬੋਲੀਆਂ ਲੱਗਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਦੱਸ ਦਈਏ ਕਿ ਹੁਣ ਬੋਲੀ ਲੱਗਣ ਦੇ ਸਾਰੇ ਰਿਕਾਰਡ ਟੁੱਟ ਗਏ ਨੇ। 2 ਕਰੋੜ ਦੀ ਬੋਲੀ ਜਿਹੜੀ ਲੱਗੀ ਹੈ, ਸੋ ਸਰਪੰਚੀ ਕਹਿ ਸਕਦੇ ਆ ਕਿ ਇਹ ਮੁੱਛ ਦਾ ਸਵਾਲ ਬਣ ਗਈ ਹੈ। ਮਾਮਲਾ ਦੱਸ ਦਈਏ ਕਿ ਕਿੱਥੋਂ ਦਾ ਹੈ। ਬੀਤੇ ਦਿਨ ਜਿੱਥੇ ਸੰਗਰੂਰ ਤੋਂ ਸਰਬਸੰਮਤੀ ਦੇ ਨਾਲ ਸਰਪੰਚੀ ਲੈਣ ਦੇ ਲਈ 35 ਲੱਖ ਦੀ ਬੋਲੀ ਲੱਗੀ ਸੀ, ਉੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੁਣ ਸ਼ਾਇਦ ਸਭ ਤੋਂ ਉੱਚੀ ਬੋਲੀ ਲੱਗ ਗਈ ਹੈ। ਬੋਲੀ 2 ਕਰੋੜ ਦੀ ਹੈ, ਪਰ ਉਹ ਫੈਸਲਾ ਅਜੇ ਵੀ ਜਿਹੜਾ ਨਹੀਂ ਹੋਇਆ। ਲੇਕਿਨ ਦੱਸ ਦਈਏ ਕਿ ਬੋਲੀ ਇਹ ਸਭ ਤੋਂ ਉੱਚੀ ਦੱਸੀ ਜਾ ਰਹੀ ਹੈ। ਜਿਸ ਦੇ ਵੱਲੋਂ ਬੋਲੀ ਲਾਈ ਗਈ ਹੈ, ਆਪਣੇ ਆਪ ਨੂੰ ਭਾਜਪਾ ਦਾ ਸਮਰਥਕ ਦੱਸ ਰਿਹਾ। 2 ਕਰੋੜ ਦੀ ਬੋਲੀ ਦੇਣ ਵਾਲਾ ਆਤਮਾ ਰਾਮ ਕਹਿ ਰਿਹਾ ਹੈ ਕਿ ਇਸ ਤੋਂ ਵੀ ਉੱਪਰ ਜਾਣਾ ਪਿਆ ਤਾਂ ਉਹ ਜਾਵੇਗਾ। ਸੋ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਕਲਾਂ ਪੰਜਾਬ ਦਾ ਪਹਿਲਾ ਅਜਿਹਾ ਪਿੰਡ ਬਣਿਆ ਜਿਸ ਦੇ ਵਿੱਚ ਸਰਪੰਚੀ ਲੈਣ ਦੇ ਵਾਸਤੇ ਬੀਜੇਪੀ ਦਾ ਆਪਣੇ ਆਪ ਨੂੰ ਸਮਰਥਕ ਕਹਿਣ ਵਾਲਾ ਆਤਮਾ ਸਿੰਘ ਨੇ ਹੁਣ ਤੱਕ ਦੀ ਸਭ ਤੋਂ ਉੱਚੀ ਬੋਲੀ 2 ਕਰੋੜ ਦੀ ਲਾਈ ਹੈ। ਹੁਣ ਤੱਕ ਦਾ ਪੰਜਾਬ ਰਿਕਾਰਡ ਕਾਇਮ ਕਰ ਦਿੱਤਾ ਹੈ। ਅੱਜ ਪੰਚਾਇਤ ਘਰ ਦੇ ਵਿੱਚ ਪਿੰਡ ਹਰਦੋਵਾਲ ਦੇ ਤਿੰਨ ਧਿਰਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ, ਜੋ ਵੀ ਬੋਲੀ ਵੱਧ ਲਗਾਏਗਾ ਉਹੀ ਪਿੰਡ ਦਾ ਸਰਪੰਚ ਹੋਏਗਾ। ਬੋਲੀ ਦੇਣ ਵਾਲਿਆਂ ਦੇ ਵਿੱਚ ਬੀਜੇਪੀ ਦਾ ਪਰਨਾ ਗਲ ਦੇ ਵਿੱਚ ਪਾਈ ਆਤਮਾ ਸਿੰਘ ਪੁੱਤਰ ਵਸਨ ਸਿੰਘ, ਜਸਵਿੰਦਰ ਸਿੰਘ ਬੇਦੀ ਪੁੱਤਰ ਅਜੀਤ ਸਿੰਘ, ਨਿਰਵੈਰ ਸਿੰਘ ਪੁੱਤਰ ਹਰਜੀਤ ਸਿੰਘ ਸ਼ਾਮਲ ਸਨ। ਬੋਲੀ ਦੇਣ ਦੇ ਲਈ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਜਿਹੜੀ ਕਰਵਾਈ ਗਈ, ਲੇਕਿਨ ਇੱਥੇ ਦੱਸ ਦਈਏ ਕਿ ਆਤਮਾ ਸਿੰਘ ਨੇ ਸਿੱਧਾ ਹੀ 2 ਕਰੋੜ ਦੀ ਬੋਲੀ ਜਿਹੜੀ ਲਗਾ ਦਿੱਤੀ, ਜਿਸ ਤੋਂ ਬਾਅਦ ਅੱਜ ਕਿਸੇ ਹੋਰ ਨੇ ਬੋਲੀ ਨਹੀਂ ਵਧਾਈ। ਹੁਣ ਕੱਲ ਸਵੇਰ ਦਾ ਸਮਾਂ ਜਿਹੜਾ ਦੱਸਿਆ ਜਾ ਰਿਹਾ ਕਿੱਥੇ ਰੱਖਿਆ ਗਿਆ, ਅਗਰ ਕਿਸੇ ਹੋਰ ਨੇ ਬੋਲੀ ਵਧਾਉਣੀ ਹੋਈ ਤਾਂ ਕੱਲ ਤੱਕ ਵਧਾ ਸਕਦਾ ਹੈ, ਲੇਕਿਨ ਇੱਥੇ 2 ਕਰੋੜ ਦੀ ਬੋਲੀ ਜਿਹੜੀ ਹੈ, ਦੱਸ ਦਈਏ ਕਿ ਆਤਮਾ ਸਿੰਘ ਨੇ ਕਿਹਾ ਕਿ ਜੇਕਰ ਇਸ ਨੂੰ ਵਧਾਉਣਾ ਵੀ ਪਿਆ ਤੇ ਹੋਰ ਵੀ ਵਧਾਵਾਂਗਾ। ਸੋ ਉੱਥੇ ਦੂਜੇ ਪਾਸੇ ਪੂਰੇ ਪਿੰਡ ਦੇ ਵਿੱਚ ਗਾਹ ਪੈ ਜਾਂਦਾ ਹੈ। ਪਿੰਡ ਵਾਸੀਆਂ ਦੇ ਵੱਲੋਂ ਇਸ ਮੌਕੇ ਤੇ ਕੀ ਕੁਝ ਕਿਹਾ ਜਾ ਰਿਹਾ ਤੇ ਨਾਲ ਇੱਥੇ ਦੱਸ ਦਈਏ ਕਿ ਜਦੋਂ ਉੱਥੇ ਮਾਹੌਲ ਬਣਦਾ ਹੈ, ਜਦੋਂ 2 ਕਰੋੜ ਦੀ ਬੋਲੀ ਲੱਗਦੀ ਹੈ, ਕੀ ਮਾਹੌਲ ਬਣਦਾ, ਉਹ ਤਸਵੀਰ ਦੇਖਾਂਗੇ। ਤੇ ਦੂਜੇ ਪਾਸੇ ਆਪਣੇ ਆਪ ਨੂੰ ਬੀਜੇਪੀ ਦਾ ਸਮਰਥਕ ਦੱਸਣ ਵਾਲਾ ਆਤਮਾ ਰਾਮ, ਜਿਸ ਦੇ ਵੱਲੋਂ 2 ਕਰੋੜ ਦੀ ਬੋਲੀ ਦੀ ਆਵਾਜ਼ ਜਿਹੜੀ ਹੈ ਲਾਈ ਗਈ ਹੈ, ਸੋ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਤੁਸੀਂ ਖੁਦ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਪਿੰਡ ਚੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, 350 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜ੍ਹਾ ਥੋੜ੍ਹਾ ਕਰਦਿਆਂ ਕਰਦਿਆਂ ਕੱਲ੍ਹ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, 2-3 ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ੍ਹ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ 5 ਲੱਖ, 50 ਲੱਖ, 51, 60, 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ੍ਹ 10 ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾਉਣਾ ਚਾਹੁੰਦਾ। ਇਹ ਜਿਹੜਾ ਆ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਵੱਲੋਂ ਲੜ ਰਹੇ ਆ, ਕਿਉਂਕਿ ਭਾਵੇਂ ਅਸੀਂ ਥੋੜ੍ਹੇ ਆ ਭਾਵੇਂ ਬਹੁਤੇ ਆ, ਬੀਜੇਪੀ ਦਾ ਨਾਂ ਆ, ਬੀਜੇਪੀ ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗਿਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜ੍ਹਾ ਉਲਝਣਾਂ ਪਈਆਂ ਨੇ ਜੀ। ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਛ ਵੀ ਪਿੰਡ ਲਈ ਕਰਨਾ ਤੇ ਫਿਰ ਉਸ ਤੋਂ ਤਾਂ ਵੀ ਜਾ ਸਕਦੇ ਹਾਂ, ਜਿੰਨਾ ਵੀ ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ, ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ। ਇਹ ਪਿੰਡ ਦੀ ਕਮੇਟੀ ਬਣੂਗੀ, 6 ਮੈਂਬਰੀ ਕਮੇਟੀ ਬਣੂਗੀ, ਜਿੱਥੇ ਉਹ ਚਾਹੇਗੀ। ਕੱਲ੍ਹ ਨੂੰ ਚੈੱਕ 10 ਵਜੇ ਦੇਵਾਂਗੇ ਜੇ ਫਾਈਨਲ ਕਰਦੇ ਆ ਤੇ। ਜੀ ਹਜੇ ਫਾਈਨਲ ਕੱਲ੍ਹ ਦਾ ਟਾਈਮ ਹੈ ਜੀ, 9 ਵਜੇ ਤੱਕ ਆਵਾਜ਼ ਡਿੱਕਣੀ ਆ, ਉਸ ਤੋਂ ਬਾਅਦ ਹੀ ਹੋਏਗਾ ਜੋ। ਅਸੀਂ ਬਾਹਰੋਂ ਲੈਣੇ ਹੀ ਨਹੀਂ, ਹੁਣ ਮੰਤਰੀਆਂ ਨੂੰ ਵੀ ਤਾਂ ਦੇਣੇ ਹੀ ਆ ਲੋਕਾਂ। ਕਿਸੇ ਨੇ 10 ਲੱਖ ਦੇ ਕੇ ਕਾਗਜ਼ ਕਰਾਉਣੇ ਆ ਓਕੇ, ਕਿਸੇ ਨੇ 5 ਲੱਖ ਦੇਣਾ, ਤੇ ਦੋਵਾਂ ਨੂੰ ਆਪਸ ਵਿੱਚ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ। ਇਸ ਕਰਕੇ ਅਸੀਂ ਛੇਤੀ ਤੋਂ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਹੀ ਜੋ ਹੋਏਗਾ, ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ, ਹੋਰ ਦੇ ਸਕਦੇ, ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ। ਖੁੱਲੇ ਟਾਈਮ, ਖੁੱਲਾ ਚੈਲੰਜ ਆ ਕੱਲ੍ਹ ਨੂੰ।
ਜਿਹਦੇ ਲਈ ਮੁੱਕੇਗੀ ਮੈਂਬਰ ਸਾਰੇ ਉਹਦੇ ਹੋਣਗੇ, ਕਿਸੇ ਨੂੰ ਨਹੀਂ ਮੁੱਕੇ।
ਜਿੰਨੇ ਲਈ ਮੁੱਕੇਗੀ ਉਹਦੇ 'ਚ ਇਹ ਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ, ਬੀਜੇਪੀ ਦਾ ਹੀ ਸਰਪੰਚ, ਸਾਰਾ ਕੁਝ ਆਪਾਂ ਇਕਜੁੱਟ ਹੋ ਕੇ, ਬਾਕੀ ਇੱਕ ਪਿੰਡ ਆ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ ਆ।
ਘਰੋਂ ਸਲਾਹ ਕਰਕੇ ਚਾਹ ਪੀ ਗਈ, ਸਵੇਰ ਵਾਲੀ ਜਿਹੜੀ ਸੁਸਤੇ ਚਾਹ ਹੁੰਦੀ ਆ ਟੱਬਰ ਦੀ, ਉਹ ਸਾਰਿਆਂ ਇਕੱਠਿਆਂ ਪੀਤੀ ਸੀ। ਉਦੋਂ ਆਵਾਜ਼ ਆਉਣ ਲੱਗ ਪਈ ਸੀ ਮਾੜੀ ਮਾੜੀ ਗੁਰਦੁਆਰੇ ਵੀ ਇਹ ਹੋਏਗਾ ਉਹ ਹੋਏਗਾ, ਉਹਦੇ ਤੋਂ ਗਰਮ ਹੁੰਦੀ ਹੁੰਦੀ ਜਿਵੇਂ ਥੋੜਾ ਜਿਹਾ ਤਾਂ ਮੈਂ ਆਪ ਹੀ ਬਣਿਆ ਸੀ, ਮੁੜ ਕੇ ਮੈਂ ਗਾਂਹ ਛੱਡਦਾ, ਮੈਂ ਕਿਹਾ ਮੇਰੇ ਕੋਲ ਤੁਰਿਆ ਨਹੀਂ ਜਾਂਦਾ ਹੁਣ ਤੁਸੀਂ ਜਾ। ਪਹਿਲੀ 50 ਲੱਖ ਦੀ ਸੀ।
ਅੱਛਾ ਜੀ।
ਉਹਦੇ ਉੱਥੇ ਛੱਪੜ, ਸਿੱਧੀ ਜਿਹੀ ਗੱਲ ਆ, ਛੱਪੜ ਆ ਕਿੱਲਾ 6 ਕਰਾਵਾਂ, ਕੋਈ ਚੰਗਾ ਚੰਗਾ ਫਰੰਟ ਵੇਚ ਲਿਆ, ਬਾਕੀ ਰਹਿੰਦਾ।
ਹਾਂਜੀ। ਹੂੰ।
ਉਹਦੀ ਬਜਾਏ ਪੰਚਾਇਤ ਦੀ ਪੈਲੀ 8 ਕਿੱਲੇ ਵਿਰੋਧੀ ਧੜੇ ਨੂੰ ਵਾਈ ਆ ਉਹਨੇ ਗਹਿਣੇ।
ਹੂੰ।
ਇਹ ਆਖੀ ਜਦੋਂ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਂਦਾ ਵਾਂ, ਪਾਣੀ ਪਾਉਂਦਾ, ਪਾਣੀ ਪੂਣੀ ਨਹੀਂ ਪਾਉਂਦਾ, ਪਾਣੀ 8 ਕਿੱਲਿਆਂ ਦਾ ਸਾਡਾ ਪੰਚਾਇਤ ਚ ਪੈਣ ਡਿਆ, ਇਹ ਤੇ ਕਿੱਲੇ ਦਾ ਕੋਈ ਨਹੀਂ, ਅਗਾਂਹ ਪਿੰਡ ਤੋਂ ਵੰਡਿਆ ਸਾਰਾ। ਉਹਦੀ ਗੱਲ ਕਰਕੇ ਤੇ ਉਹ ਕਹਿ ਛੱਡਦਾ ਮੇਰਾ ਉਹ 50 ਲੱਖ ਦਾ ਕਿੱਲਾ ਆ। ਉਹ ਕਿੱਲੇ ਕਿੱਲੇ ਦੇ ਛੱਡਿਆ, ਆਖਿਆ ਵੀ ਅੱਜ ਕਿੱਲੇ ਦੀ ਬੋਲੀ ਨਹੀਂ, ਚੈੱਕ ਬੁੱਕ ਤੇ ਬੋਲੀ ਆ। ਇਹਦਾ 50 ਲੱਖ ਆ ਤੇ ਸਾਡਾ 51 ਲੱਖ ਆ। ਉਹ 51 ਲੱਖ ਦੀ ਆਵਾਜ਼ ਮੇਰੀ ਗਈ ਗੁਰਦੁਆਰਾ ਸਾਹਿਬ। ਫਿਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜਾਂ ਸਤਾਂ ਮੁੰਡਿਆਂ ਨੇ 60 ਲੱਖ ਦੀ ਕੀਤੀ। ਮੈਂ ਕਿਹਾ ਹੁਣ ਅਜੇ ਤੇ ਨੇੜੇ ਹੀ ਆ, 65 ਦੀ ਮੈਂ ਕਰਤੀ। ਉਦੋਂ ਗਾਂਹ ਖਲੋ ਖਲਾ ਗਏ, ਫਿਰ ਟਾਈਮ ਰੱਖਿਆ 1 ਵਜੇ ਦਾ, 1:30 ਵਜੇ ਦਾ, ਪਰ ਬੰਦੇ ਇੱਥੇ ਹੈ ਨਹੀਂ ਸੀ ਥੋੜੇ। ਉਹ ਗਏ ਪੇਪਰ ਦੇਣ, ਪਤਾ ਨੀ ਕਿੱਧਰ ਗਏ, ਸਾਰੇ ਲੀਡਰਾਂ ਕੋਲ ਭੱਜੇ ਫਿਰਦੇ ਨੇ। ਤੇ ਕੱਲ ਦਾ ਟਾਈਮ ਰੱਖਿਆ 8-9 ਵਜੇ, ਕਿੰਨੇ ਵਜੇ, ਕੀ ਕਰਦੇ ਆ ਕੀ ਨਹੀਂ ਕਰਦੇ। ਹਾਂ, ਇੱਥੋਂ ਤੁਰਦੇ ਨਾ ਗਾਂਹ ਕਿ ਫਿਰ ਜ਼ੀਰੋ ਤੋਂ ਤੁਰਦੇ ਨੇ।
ਇਹਨਾਂ ਵੱਲੋਂ ਡਨ ਆ। ਠੀਕ ਹੈ।
ਹਾਂ, ਇਹ ਵੀ ਕੋਈ ਪਤਾ ਨਹੀਂ, ਕਈਆਂ ਨੂੰ ਰਾਤ ਦੰਦਾ ਵੀ ਪੈਂਦੀਆਂ ਹੁੰਦੀਆਂ ਵੀ ਸਵੇਰੇ ਦੇਣੇ ਨੇ, ਇਸ ਕਰਕੇ ਮੁਸ਼ਕਲਾਂ ਵੀ ਆਉਂਦੀਆਂ ਨੇ, ਹਨਾ।
ਠੀਕ ਹੈ, ਠੀਕ।
ਤੇ ਜਿਵੇਂ ਜਿਵੇਂ ਝੋਨਾ ਵੱਢਾਂਗੇ ਦੇਈ ਜਾਵਾਂਗੇ। ਹਾਂ, ਅਸੀਂ ਸਰਕਾਰ ਦੇ ਖਾਤੇ ਪਾਈ ਜਾਣੇ ਆ ਦਾਣੇ, ਉਥੋਂ ਪੰਚਾਇਤ ਚ ਆਈ ਜਾਣੇ ਆ।